ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani MK TV ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਸਵੇਰੇ ਉੱਠ ਕੇ ਘਰ ਦੇ ਮੁੱਖ ਦਰਵਾਜ਼ੇ ਤੇ ਪਾਣੀ ਪਾਉਣ ਨਾਲ ਕੀ ਹੁੰਦਾ ਹੈ। ਸਾਧ ਸੰਗਤ ਜੀ, ਇਸ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਸਤਨਾਮ ਸ੍ਰੀ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸੰਗਤ ਜੀ, ਅੰਮ੍ਰਿਤ ਵੇਲੇ ਦਾ ਸਮਾਂ ਤੇ ਬਾਬਾ ਨੰਦ ਸਿੰਘ ਜੀ ਕਥਾ ਕੀਰਤਨ ਕਰਦੇ ਪਏ ਸਨ। ਕਹਿੰਦੇ ਕਿ ਇੰਨੇ ਨੂੰ ਨਾ ਬਾਬਾ ਜੀ ਦੀ ਨਿਗਾਹ ਇੱਕ ਮਨੁੱਖ ਦੇ ਉੱਤੇ ਪੈ ਗਈ। ਜਿਹੜੇ ਰੋਜ਼ ਹੀ ਉੱਥੇ ਆਉਂਦੇ ਸਨ, ਉਹਨਾਂ ਵਿੱਚੋਂ ਅੱਜ ਕੋਈ ਵੱਖ ਆਇਆ ਸੀ। ਬਾਬਾ ਜੀ ਨੇ ਉਸ ਨੂੰ ਪੁੱਛਿਆ ਕਿ ਭਲਿਆ ਪੁਰਖਾ, ਤੂੰ ਕਿੱਥੋਂ ਆਇਆ ਹੈ? ਉਹਨੇ ਦੱਸਿਆ ਕਿ ਮੈਂ ਨਾਲ ਦੇ ਨਗਰ ਤੋਂ ਆਇਆ ਹਾਂ। ਬਾਬਾ ਜੀ ਨੇ ਕਿਹਾ ਕਿ ਅੱਜ ਪਹਿਲੀ ਵਾਰ ਕਥਾ ਕੀਰਤਨ ਵਿੱਚ ਆਇਆ ਹੈ? ਉਹਨੇ ਕਿਹਾ, ਹਾਂਜੀ, ਮੈਂ ਅੱਜ ਪਹਿਲੀ ਵਾਰ ਆਇਆ ਹਾਂ। ਤੇ ਉਹਨੇ ਕਿਹਾ, ਮੈਂ ਨਾ ਇੱਥੋਂ ਦੂਰ ਦੂਸਰੇ ਕਿਤੇ ਨਗਰ ਵਿੱਚ ਜਾ ਕੇ ਰੁਜ਼ਗਾਰ ਕਰਦਾ ਹਾਂ। ਬਾਬਾ ਜੀ ਨੇ ਪੁੱਛਿਆ ਕਿ ਕਿਹੜੇ ਨਗਰ ਵਿੱਚ? ਤੇ ਉਸ ਪੁਰਖ ਨੇ ਕਿਹਾ, ਜੀ ਮੈਂ ਲਖਨਊ ਵਿੱਚ ਕੰਮ ਕਰਦਾ ਹਾਂ। ਬਾਬਾ ਜੀ ਨੇ ਕਿਹਾ, ਅੱਜ ਪਹਿਲੀ ਵਾਰ ਕਥਾ ਕੀਰਤਨ ਵਿੱਚ ਆਇਆ ਹੈ ਤੇ ਉਥੋਂ ਦੀ ਕੋਈ ਚੰਗੀ ਗੱਲ ਦੱਸ। ਕਹਿੰਦਾ, ਉੱਥੇ ਬੜਾ ਜਿਹੜੇ ਸਾਰੇ ਲੋਕ ਹਨ ਨਾ, ਸਾਰੇ ਨਾਈ ਪੇਸ਼ੇ ਵਾਲੇ ਹਨ। ਨਾਈਆਂ ਦੇ ਘਰ ਜਦੋਂ ਵਿਆਹ ਹੁੰਦਾ ਹੈ ਨਾ, ਤਾਂ ਹਰੇਕ ਨਾਈ ਉਹਦੇ ਘਰ ਵਿੱਚ ਇੱਕ ਇੱਟ ਤੇ 1 ਰੁਪਈਆ ਦੇ ਕੇ ਆਉਂਦਾ ਹੈ। ਉਹ ਜਿਹੜੀ ਇੱਟ ਦੇ ਕੇ ਆਉਂਦਾ ਹੈ, ਉਹਦੇ ਨਾਲ ਉਹ ਆਪਣਾ ਘਰ ਬਣਾ ਲੈਂਦੇ ਹਨ ਤੇ ਜਿਹੜਾ 1 ਲੱਖ ਰੁਪਈਆ ਹੁੰਦਾ ਹੈ, ਉਹਦੇ ਨਾਲ ਉਹ ਆਪਣੇ ਧੀ ਪੁੱਤ ਦਾ ਵਿਆਹ ਕਰ ਲੈਂਦੇ ਹਨ। ਉਹਨਾਂ ਵਿੱਚ ਬੜਾ ਹੀ ਜ਼ਿਆਦਾ ਭਾਈਚਾਰਾ ਹੈ, ਜੋ ਮੈਨੂੰ ਸਭ ਤੋਂ ਜ਼ਿਆਦਾ ਚੰਗਾ ਲੱਗਿਆ। ਬਾਬਾ ਜੀ ਨੇ ਕਿਹਾ, ਇਹ ਤਾਂ ਬੜੀ ਚੰਗੀ ਗੱਲ ਹੈ। ਲੋਕਾਂ ਦੇ ਵਿੱਚ ਭਾਈਚਾਰਾ ਵੀ ਅੱਜ ਕੱਲ੍ਹ ਤੇ ਸਿਰਫ ਈਰਖਾ ਤੇ ਵੈਰ ਹੀ ਵੇਖਣ ਨੂੰ ਮਿਲ ਰਿਹਾ ਹੈ। ਉੱਥੇ ਭਾਈਚਾਰਾ ਹੈ ਤਾਂ ਤੂੰ ਵੀ ਭਲੇ ਪੁਰਖ ਇਹ ਸਿੱਖ, ਜਿੱਥੋਂ ਵੀ ਚੰਗੀ ਚੀਜ਼ ਸਿੱਖਣ ਨੂੰ ਮਿਲੇ, ਉੱਥੋਂ ਹਮੇਸ਼ਾ ਚੰਗੀ ਚੀਜ਼ ਸਿੱਖ ਲੈਣੀ ਚਾਹੀਦੀ ਹੈ। ਹੁਣ ਬਾਬਾ ਜੀ ਕਹਿੰਦੇ, ਤੈਨੂੰ ਕਿੰਨਾ ਸਮਾਂ ਹੋ ਗਿਆ ਉੱਥੇ ਰਹਿੰਦੇ ਨੂੰ? ਉਹਨੇ ਕਿਹਾ, ਜੀ ਲਗਭਗ 10 ਵਰ੍ਹੇ ਤਾਂ ਹੋ ਹੀ ਚੁੱਕੇ ਹਨ। ਕਹਿੰਦੇ, ਫਿਰ ਹੋਰ ਵੀ ਕੁਝ ਤੈਨੂੰ ਉੱਥੇ ਚੰਗਾ ਲੱਗਿਆ ਹੋਵੇਗਾ? ਕਹਿੰਦੇ, ਜੀ ਚੰਗਾ ਤੇ ਇਹੀ ਲੱਗਾ, ਪਰ ਕਈ ਵਾਰ ਜਦੋਂ ਸਮਾਂ ਮਿਲੇ, ਉੱਥੇ ਨਾ ਇੱਕ ਭੂਲ ਭੁਲੱਈਆ ਬਣੀ ਹੋਈ ਹੈ, ਜਿਹਦੇ ਵਿੱਚ ਥੰਮ ਕੋਈ ਵੀ ਨਹੀਂ ਹੈਗਾ। ਚਾਰੇ ਪਾਸੇ ਦੀਵਾਰਾਂ ਹੀ ਦੀਵਾਰਾਂ ਬਣੀਆਂ ਹੋਈਆਂ ਹਨ। ਉਹਨਾਂ ਕੰਧਾਂ ਦੇ ਵਿੱਚ ਹੀ ਪੌੜੀਆਂ ਬਣੀਆਂ ਹਨ। ਜੇ ਕੋਈ ਉਹਨਾਂ ਪੌੜੀਆਂ ਦੇ ਉੱਤੇ ਚੜ੍ਹ ਵੀ ਜਾਵੇ, ਆਪਣੇ ਆਪ ਉੱਥੇ ਕਦੇ ਵੀ ਉਤਰ ਨਹੀਂ ਸਕਦਾ। ਕਿਸੇ ਨਾ ਕਿਸੇ ਦੀ ਮਦਦ ਲੈ ਕੇ ਹੀ ਉੱਥੋਂ ਉਤਰਨਾ ਪੈਂਦਾ ਹੈ।
ਉਹ ਉੱਥੋਂ ਦੇ ਰਾਜੇ ਨੇ ਬਣਵਾਇਆ ਸੀ। ਇੰਨਾ ਕਹਿ ਕੇ ਉਹ ਭਲਾ ਪੁਰਖ ਚੁੱਪ ਹੋ ਗਿਆ। ਹੁਣ ਬਾਬਾ ਜੀ ਕਹਿਣ ਲੱਗੇ, ਉਥੋਂ ਦਾ ਉਹ ਜਿਹੜਾ ਰਾਜਾ ਸੀ ਨਾ, ਉਹ ਬੜਾ ਜ਼ਿਆਦਾ ਚੰਗਾ ਸੀ ਤੇ ਧਰਮੀ ਗੁਣਾਂ ਦਾ ਖਜ਼ਾਨਾ ਸੀ। ਕਹਿੰਦੇ ਇੱਕ ਵਾਰ ਉਸ ਰਾਜੇ ਦੇ ਸਮੇਂ ਵਿੱਚ ਨਾ ਅਕਾਲ ਪੈ ਗਿਆ ਸੀ। ਕਹਿੰਦੇ ਜਦੋਂ ਅਕਾਲ ਪੈ ਗਿਆ ਤੇ ਜਿੰਨੀ ਫਸਲਵਾੜੀ ਸੀ ਸਾਰੀ ਖਰਾਬ ਹੋ ਗਈ। ਹੁਣ ਉਹਨਾਂ ਲੋਕਾਂ ਦਾ ਮੁੱਖ ਕਿੱਤਾ ਤੇ ਖੇਤੀਬਾੜੀ ਸੀ। ਕਹਿੰਦੇ ਕਿ ਮੀਂਹ ਦੇ ਨਾਲ ਉਥੋਂ ਸਭ ਕੁਝ ਜੋ ਵੀ ਕੁਝ ਉੱਗਦਾ ਸੀ ਨਾ, ਉਹ ਉੱਗਿਆ ਕਰੇ, ਪਰ ਚਾਰੇ ਪਾਸੇ ਹਾਹਾਕਾਰ ਮੱਚ ਗਈ। ਸਾਰੇ ਜਾਣੇ ਇਕੱਠੇ ਹੋ ਕੇ ਰਾਜੇ ਦੇ ਕੋਲ ਆਏ। ਰਾਜੇ ਨੂੰ ਕਿਹਾ, ਰਾਜਾ, ਇੱਥੋਂ ਤੱਕ ਨੌਬਤ ਆ ਗਈ ਹੈ ਕਿ 4-4 ਦਿਨ ਹੀ ਅਸੀਂ ਭੁੱਖੇ ਕੱਟ ਲੈਂਦੇ ਹਾਂ, ਹੁਣ ਤੁਸੀਂ ਸਾਡੇ ਲਈ ਕੁਝ ਕਰੋ। ਰਾਜੇ ਨੂੰ ਇਹ ਸੀ ਕਿ ਮੈਂ ਇਹਨਾਂ ਨੂੰ ਫਰੀ ਦੇ ਵਿੱਚ ਕੁਝ ਵੀ ਨਹੀਂ ਦੇ ਸਕਦਾ, ਖਾਣ ਨੂੰ ਦੇਵਾਂ ਤੇ ਕਿਵੇਂ ਦੇਵਾਂ, ਕਿਤੇ ਵਿਹਲੜ ਹੀ ਨਾ ਹੋ ਜਾਣ। ਇਹਨਾਂ ਨੂੰ ਕੋਈ ਕੰਮ ਕਰਨ ਲਈ ਦਿੰਦਾ ਹਾਂ ਜਿਸ ਦੇ ਨਾਲ ਇਹ ਕੰਮ ਕਰਨਾ ਆਰੰਭ ਕਰਨਗੇ। ਉਸ ਰਾਜੇ ਨੇ ਉਹਨਾਂ ਦੇ ਕੋਲੋਂ ਭੂਲ ਭੁਲੱਈਆ ਬਣਵਾਈ ਸੀ ਕਿ ਰੋਜ਼ ਆ ਕੇ ਮਜ਼ਦੂਰੀ ਕਰਦੇ, ਸ਼ਾਮ ਨੂੰ ਜੋ ਵੀ ਉਹਨਾਂ ਦਾ ਪੈਸਾ ਟਕਾ ਜਾਂ ਅੰਨ ਬਣਦਾ ਉਹਨਾਂ ਨੂੰ ਦੇ ਦਿਆ ਕਰਦਾ। ਕੁਝ ਸਮਾਂ ਕਰਦੇ ਕਰਦੇ ਉਹ ਭੂਲ ਭੁਲੱਈਆ ਦਾ ਵੀ ਪੂਰੀ ਤਰ੍ਹਾਂ ਕੰਮ ਮੁਕੰਮਲ ਹੋ ਗਿਆ, ਭਾਵ ਕਿ ਉਹ ਤਿਆਰ ਹੋ ਗਈ। ਹੁਣ ਰਾਜਾ ਚਾਹੁੰਦਾ ਸੀ ਕਿ ਕੰਮ ਤਾਂ ਖਤਮ ਹੋ ਗਿਆ, ਹੁਣ ਹੋਰ ਕੀ ਕੀਤਾ ਜਾਵੇ, ਇਹਨਾਂ ਨੂੰ ਰੁਜ਼ਗਾਰ ਜਿਸ ਦੇ ਨਾਲ ਮਿਲ ਜਾਵੇ, ਇਹਨਾਂ ਨੂੰ ਮੁਫਤ ਵਿੱਚ ਖਾਣ ਦੀ ਆਦਤ ਹੀ ਨਾ ਪੈ ਜਾਵੇ। ਕਹਿੰਦੇ ਕਿ ਇੱਕ ਦਿਨ ਰਾਜੇ ਨੇ ਨਗਰ ਦੇ ਵਿੱਚ ਜਾ ਕੇ ਦੇਖਿਆ ਤੇ ਉਸਨੇ ਕੀ ਦੇਖਿਆ ਕਿ ਥਾਂ ਥਾਂ ਦੇ ਉੱਪਰ ਨਾ ਉੱਥੋਂ ਦੇ ਲੋਕਾਂ ਨੇ ਕੂੜਾ ਇਕੱਠਾ ਕੀਤਾ ਹੋਇਆ ਸੀ। ਰਾਜੇ ਨੇ ਅਗਲੇ ਦਿਨ ਐਲਾਨ ਕਰ ਦਿੱਤਾ ਕਿ ਜੋ ਵੀ ਸਾਰਾ ਕੂੜਾ ਇਕੱਠਾ ਕਰਕੇ ਇਹ ਭੂਲ ਭੁਲੱਈਆ ਦੇ ਮਹਿਲ ਦੇ ਸਾਹਮਣੇ ਲਿਆ ਕੇ ਰੱਖ ਦੇਵੇਗਾ, ਜਿੰਨਾ ਰੱਖਿਆ ਕਰੇਗਾ ਉਸ ਦੇ ਹਿਸਾਬ ਦੇ ਨਾਲ ਅੰਨ ਤੇ ਪੈਸਾ ਉਸ ਦਾ ਜੋ ਵੀ ਬਣਦਾ ਹੋਵੇਗਾ ਉਸ ਨੂੰ ਮਿਲ ਜਾਇਆ ਕਰੇਗਾ। ਕਹਿੰਦੇ ਕਿ ਕੁਝ ਹੀ ਦਿਨਾਂ ਦੇ ਵਿੱਚ ਸਾਰੇ ਲੋਕ ਅੰਮ੍ਰਿਤ ਵੇਲੇ ਸਾਰਾ ਕੂੜਾ ਹੂੰਝ ਹਾਂਝ ਕੇ ਉੱਥੋਂ ਲੈ ਆਇਆ ਕਰਦੇ ਤੇ ਰਾਜਾ ਉਹਨਾਂ ਦਾ ਬਣਦਾ ਹੱਕ ਉਹਨਾਂ ਨੂੰ ਦੇ ਦਿਆ ਕਰਦਾ। ਕਹਿੰਦੇ ਇੱਕ ਦਿਨ ਰਾਜਾ ਆਪਣੇ ਮਹਿਲ ਦੇ ਸਾਹਮਣੇ ਬੈਠਾ ਹੋਇਆ ਸੀ ਤੇ ਇੱਕ ਬੀਬੀ ਪੂਰੇ ਹਾਰ ਸ਼ਿੰਗਾਰ ਕਰਕੇ ਉਹਨਾਂ ਦੇ ਮਹਿਲ ਵਿੱਚੋਂ ਬਾਹਰ ਆਈ। ਰਾਜੇ ਨੇ ਪੁੱਛਿਆ, ਬੀਬਾ ਤੂੰ ਕੌਣ ਹੈ? ਮਾਈ ਤੂੰ ਕੌਣ ਹੈ? ਉਹ ਕਹਿਣ ਲੱਗੀ, ਮੈਂ ਮਾਇਆ ਹਾਂ, ਮੈਂ ਤੇਰੇ ਘਰੋਂ ਜਾਣਾ ਚਾਹੁੰਦੀ ਹਾਂ। ਉਹਨਾਂ ਕਿਹਾ ਕਿ ਕਿਉਂ? ਉਹਨੇ ਕਿਹਾ, ਕਿਉਂਕਿ ਤੇਰੇ ਘਰ ਵਿੱਚ ਦਲਿੱਦਰ ਦਾ ਵਾਸ ਹੋ ਗਿਆ ਹੈ, ਇਸ ਕਰਕੇ ਹੁਣ ਮੈਂ ਇੱਥੇ ਨਹੀਂ ਰਹਿ ਸਕਦੀ। ਰਾਜੇ ਨੇ ਕਿਹਾ ਕਿ ਐਸਾ ਕਿਉਂ? ਫਿਰ ਮਾਇਆ ਕਹਿਣ ਲੱਗੀ, ਜਿਹੜੇ ਦਲਿੱਦਰ ਅਤੇ ਮਾਇਆ ਹੈ ਨਾ, ਉਹ ਦੋਵੇਂ ਭੈਣ ਭਰਾ ਹਨ। ਅਸੀਂ ਹਰ ਘਰ ਅੰਮ੍ਰਿਤ ਵੇਲੇ ਜਾਂਦੇ ਹਾਂ। ਜਿਸ ਘਰ ਵਿੱਚ ਉਸ ਸਮੇਂ ਕਹਿੰਦੇ ਕਿ ਲੋਕ ਉੱਠ ਕੇ ਪਰਮਾਤਮਾ ਦਾ ਨਾਮ ਜਪਦੇ ਹਨ, ਤੇ ਘਰੋਂ ਸਾਰਾ ਕੂੜਾ ਕਰਕਟ ਬਾਹਰ ਕੱਢ ਦਿੰਦੇ ਹਨ, ਉੱਥੇ ਤਾਂ ਮਾਇਆ ਦਾ ਵਾਸ ਹੋ ਜਾਂਦਾ ਹੈ। ਤੇ ਜਿੱਥੇ ਕੂੜੇ ਦੇ ਢੇਰ ਲੱਗੇ ਹੋਣ, ਜਾਲੇ ਲੱਗੇ ਹੋਣ, ਹਰ ਸਮੇਂ ਇੱਕ ਦੂਜੇ ਨਾਲ ਵੱਢ ਟੁੱਕ ਦੀਆਂ ਗੱਲਾਂ ਹੋਣ, ਉੱਥੇ ਦਲਿੱਦਰ ਦਾ ਵਾਸ ਹੋ ਜਾਂਦਾ ਹੈ। ਤੇਰੇ ਘਰ ਦੇ ਮੁੱਖ ਦਰਵਾਜ਼ੇ ਅੱਗੇ ਹੀ ਦਲਿੱਦਰ ਨੇ ਪਹਿਰਾ ਲਾ ਦਿੱਤਾ ਹੈ। ਫਿਰ ਜਿੱਥੇ ਦਲਿੱਦਰ ਹੋਵੇ ਉੱਥੇ ਤਾਂ ਮੈਂ ਰਹਿ ਨਹੀਂ ਸਕਦੀ। ਮਾਇਆ ਕਹਿੰਦੀ ਕਿ ਜਾਂ ਏਦਾਂ ਕਰ, ਜਿੰਨੇ ਕੂੜੇ ਦੇ ਢੇਰ ਹਨ ਇਹ ਸਾਰੇ ਇੱਥੋਂ ਸਾਫ਼ ਕਰਵਾ ਦੇ ਤੇ ਆਪਣੇ ਲੋਕਾਂ ਨੂੰ ਕਹਿ ਦੇ ਕਿ ਇੱਥੇ ਕੂੜੇ ਦਾ ਢੇਰ ਨਾ ਲਗਾਇਆ ਕਰਨ। ਅੰਮ੍ਰਿਤ ਵੇਲੇ ਫਿਰ ਮੈਂ ਇੱਥੇ ਰਹਿ ਜਾਵਾਂਗੀ। ਹੁਣ ਰਾਜਾ ਕਹਿੰਦਾ ਕਿ ਮੈਂ ਨਾ ਬਚਨ ਕਰ ਚੁੱਕਿਆ ਹਾਂ, ਹੁਣ ਮੈਂ ਜਿਹੜੇ ਬਚਨ ਕੀਤੇ ਹਨ ਇਹ ਤੋਂ ਮੈਂ ਪਿੱਛੇ ਨਹੀਂ ਹਟ ਸਕਦਾ। ਮੈਂ ਇਹਨਾਂ ਨੂੰ ਮੁਫਤ ਦੇ ਵਿੱਚ ਕੁਝ ਨਹੀਂ ਦੇ ਸਕਦਾ। ਮਾਇਆ ਨੇ ਕਿਹਾ, ਫਿਰ ਤਾਂ ਮੈਂ ਇੱਥੇ ਨਹੀਂ ਰਹਿ ਸਕਦੀ। ਇਸ ਕਰਕੇ ਮਾਇਆ ਉੱਥੋਂ ਚਲੀ ਜਾਂਦੀ ਹੈ। ਰਾਜੇ ਨੇ ਕਿਹਾ ਸੀ, ਤੂੰ ਜਾਣਾ ਹੈ ਤਾਂ ਜਾ, ਪਰ ਮੇਰੇ ਜਿਹੜੇ ਬਚਨ ਹਨ ਮੈਂ ਉਹਨਾਂ ਤੇ ਅਟਲ ਰਹਿਣਾ ਹੈ। ਇਹ ਕਹਿਣਾ ਤੇ ਮਾਇਆ ਉਹਦੇ ਘਰੋਂ ਚਲੀ ਗਈ। ਇਸ ਕਰਕੇ ਉਸ ਸਮੇਂ ਤੋਂ ਕਹਿੰਦੇ ਹਨ ਕਿ ਸਭ ਤੋਂ ਪਹਿਲਾਂ ਉੱਠ ਕੇ ਘਰ ਦੀ ਸਾਫ਼ ਸਫਾਈ ਕੀਤੀ ਜਾਂਦੀ ਹੈ, ਘਰ ਦੇ ਅੰਦਰ ਕੂੜੇ ਦੇ ਢੇਰ ਨਹੀਂ ਲਗਾਏ ਜਾਂਦੇ। ਮੁੱਖ ਦਰਵਾਜ਼ੇ ਨੂੰ ਸਾਫ਼ ਪਾਣੀ ਦੇ ਨਾਲ ਧੋ ਕੇ ਤੇ ਅੱਗੇ ਪਾਣੀ ਦਾ ਬਾਟਾ ਕਾਵਾਂ, ਚਿੜੀਆਂ, ਪਸ਼ੂ ਪੰਛੀਆਂ ਦੇ ਲਈ ਰੱਖਿਆ ਜਾਂਦਾ ਹੈ। ਜਿਸ ਘਰ ਵਿੱਚ ਸਾਫ਼ ਸਫਾਈ ਹੁੰਦੀ ਹੈ ਉੱਥੇ ਫਿਰ ਦਲਿੱਦਰ ਦਾ ਵਾਸ ਨਹੀਂ ਹੁੰਦਾ, ਉੱਥੇ ਭਰਪੂਰ ਮਾਇਆ ਆਉਂਦੀ ਹੈ ਤੇ ਹਮੇਸ਼ਾ ਲਈ ਉੱਥੇ ਵਾਸ ਕਰ ਜਾਂਦੀ ਹੈ। ਕਹਿੰਦੇ ਹੁਣ ਜਿਹੜੀ ਮਾਇਆ ਸੀ ਨਾ ਉਹ ਚਲੀ ਗਈ, ਉਹ ਜਿਹੜੇ ਧਨ ਦੇ ਭੰਡਾਰੇ ਸਨ ਉਹ ਖਾਲੀ ਹੋ ਚੁੱਕੇ ਸਨ। ਕੁਝ ਕੁ ਦਿਨ ਲੰਘੇ, 4-5 ਦਿਨ ਹੀ, ਇੱਕ ਨਾ ਬੜਾ ਹੀ ਸੁਨੱਖਾ ਨੌਜਵਾਨ ਪੁਰਖ ਉਹ ਮਹਿਲ ਚੋਂ ਨਿਕਲ ਕੇ ਬਾਹਰ ਆ ਰਿਹਾ ਸੀ। ਜਦੋਂ ਬਾਹਰ ਆਇਆ ਤੇ ਰਾਜੇ ਨੇ ਪੁੱਛਿਆ, ਭਲੇ ਪੁਰਖੋ ਤੁਸੀਂ ਕੌਣ ਹੋ? ਉਹਨੇ ਕਿਹਾ, ਜੀ ਮੈਂ ਸੁੱਖ ਹਾਂ, ਜਿੱਥੇ ਮਾਇਆ ਨਹੀਂ ਉੱਥੇ ਮੈਂ ਨਹੀਂ ਰਹਿਣਾ। ਉਹਨੇ ਕਿਹਾ, ਜੀ ਠੀਕ ਹੈ। ਇੰਨੇ ਕਹਿਣ ਦੀ ਦੇਰ ਸੀ ਕਿ ਜਿੰਨੇ ਅੰਨ ਦੇ ਭੰਡਾਰ ਸਨ ਸਾਰੇ ਹੀ ਖਾਲੀ ਹੋ ਗਏ। ਜਿੰਨੇ ਦੁੱਧ ਦੇਣ ਵਾਲੇ ਪਸ਼ੂ ਸਨ ਉਹਨਾਂ ਦੁੱਧ ਦੇਣਾ ਬੰਦ ਕਰ ਦਿੱਤਾ। ਸਾਰੇ ਨਗਰ ਦੇ ਵਿੱਚ ਹਾਹਾਕਾਰ ਮਚ ਗਈ। ਕਹਿੰਦੇ ਹੁਣ ਰਾਜਾ ਆਪਣੇ ਧਰਮ ਤੋਂ ਨਾ ਡੋਲਿਆ। ਉਹਨੇ ਕਿਹਾ ਕਰਨਾ ਕਿ ਰੋਜ਼ ਜੋ ਕੂੜਾ ਇਕੱਠਾ ਕਰਕੇ ਇੱਥੇ ਲੈ ਆਇਆ ਕਰੋ। ਜੋ ਰਾਜੇ ਕੋਲ ਸੀ ਰਾਜੇ ਨੇ ਦੇਣਾ ਆਰੰਭ ਕਰ ਦਿੱਤਾ। 4-5 ਦਿਨ ਲੰਘੇ ਕਿ ਇੱਕ ਹੋਰ ਨੌਜਵਾਨ ਉੱਥੋਂ ਬਾਹਰ ਆਉਣ ਲੱਗਾ। ਅਜੇ ਆ ਹੀ ਰਿਹਾ ਸੀ, ਉਹਦੇ ਪਿੱਛੇ ਇੱਕ ਹੋਰ ਨੌਜਵਾਨ ਆ ਗਿਆ। ਰਾਜੇ ਨੇ ਪੁੱਛਿਆ ਕਿ ਭਲੇ ਪੁਰਖੋ ਤੁਸੀਂ ਦੋਵੇਂ ਕੌਣ ਹੋ? ਉਹਨਾਂ ਵਿੱਚੋਂ ਇੱਕ ਨੇ ਕਿਹਾ, ਮੈਂ ਧਰਮ ਹਾਂ ਤੇ ਦੂਜੇ ਨੇ ਕਿਹਾ ਕਿ ਮੈਂ ਸੱਚ ਹਾਂ। ਅਸੀਂ ਦੋਵੇਂ ਜਾਣੇ ਇੱਥੋਂ ਚੱਲੇ ਹਾਂ। ਜਿੱਥੇ ਮਾਇਆ ਤੇ ਸੁੱਖ ਨਹੀਂ ਉੱਥੇ ਧਰਮ ਤੇ ਸੱਚ ਵੀ ਨਹੀਂ। ਇੰਨੇ ਨੂੰ ਰਾਜੇ ਨੇ ਦੋਹਾਂ ਦੀ ਬਾਂਹ ਫੜ ਲਈ। ਰਾਜੇ ਨੇ ਕਿਹਾ, ਵੇਖੋ ਧਰਮ ਤੇ ਸੱਚ ਮੈਂ ਤੁਹਾਡੇ ਲਈ ਕੀ ਨਹੀਂ ਕੀਤਾ। ਮੈਂ ਅੱਜ ਤੱਕ ਝੂਠ ਨਹੀਂ ਬੋਲਿਆ, ਧਰਮ ਕਰਕੇ ਲੋਕਾਂ ਦੀ ਮਦਦ ਕੀਤੀ। ਜੇ ਤੁਸੀਂ ਦੋਵੇਂ ਚਲੇ ਗਏ ਤਾਂ ਮੇਰਾ ਕੀ ਹੋਵੇਗਾ?
ਉਹਨੇ ਦੋਹਾਂ ਦੀ ਬਾਂਹ ਫੜ ਕੇ ਉਹਨਾਂ ਨੂੰ ਬਿਠਾ ਲਿਆ। ਬਿਠਾ ਕੇ ਦੋਹਾਂ ਦੇ ਪੈਰ ਘੁੱਟਣ ਲੱਗਾ ਤੇ ਉਹਨਾਂ ਉਹਦੇ ਹੱਥ ਫੜ ਲਏ। ਉਹਨਾਂ ਕਿਹਾ, ਅਸੀਂ ਤੇਰੇ ਘਰੋਂ ਨਹੀਂ ਜਾਵਾਂਗੇ। ਦੋਹੇ ਵੀ ਵਾਪਸ ਚਲੇ ਗਏ। ਅਜੇ ਅੰਦਰ ਹੀ ਗਏ ਤੇ ਮੀਂਹ ਪੈਣਾ ਸ਼ੁਰੂ ਹੋ ਗਿਆ। ਕੁਝ ਹੀ ਦਿਨਾਂ ਵਿੱਚ ਖੇਤੀਬਾੜੀ ਜਿਹੜੀ ਸੀ ਬਹਾਲ ਹੋ ਗਈ। ਕਹਿੰਦੇ ਕਿ ਮਾਇਆ ਦੇ ਖਜ਼ਾਨੇ ਭਰਨੇ ਆਰੰਭ ਹੋ ਗਏ। ਉਸ ਦਾ ਸਾਹ ਵੀ ਸੌਖਾ ਹੋ ਗਿਆ। ਤੇ ਇੱਥੋਂ ਹੁਣ ਆਪਾਂ ਨੂੰ ਕੀ ਸਿੱਖਣ ਨੂੰ ਮਿਲਦਾ ਹੈ ਕਿ ਆਪਾਂ ਮਾੜੀ ਜਿਹੀ ਮੁਸੀਬਤ ਤੇ ਡੋਲ ਜਾਂਦੇ ਆਂ, ਰੱਬ ਨਾਲ ਗਿਲੇ ਸ਼ਿਕਵੇ ਸ਼ਿਕਾਇਤਾਂ ਕਰਨ ਲੱਗ ਜਾਂਦੇ ਆਂ, ਪਰ ਰੱਬ ਸਭ ਦੀ ਪ੍ਰੀਖਿਆ ਲੈਂਦਾ ਹੈ। ਉਹ ਜਿਹੜਾ ਪ੍ਰੀਖਿਆ ਵਿੱਚੋਂ ਪਾਸ ਹੋ ਜਾਂਦਾ ਹੈ, ਉਹ ਰਾਜੇ ਦੇ ਵਾਂਗ ਨਹੀਂ ਡੋਲਦਾ। ਜੋ ਧਰਮ ਨਹੀਂ ਛੱਡਦਾ, ਉਹ ਸਭ ਕੁਝ ਗਵਾ ਕੇ ਵੀ ਹਾਸਿਲ ਕਰ ਲੈਂਦਾ ਹੈ। ਪਰਮਾਤਮਾ ਤਾਂ ਬਖਸ਼ਣਹਾਰ ਹਨ, ਇਸ ਲਈ ਤੂੰ ਇਹ ਛੋਟੇ-ਛੋਟੇ ਕਦਮਾਂ ਵਧਾ ਲੈ ਤੇ ਸਭ ਤੋਂ ਪਹਿਲਾਂ ਕੰਮ ਅੰਮ੍ਰਿਤ ਵੇਲੇ ਉੱਠ ਕੇ ਪਰਮਾਤਮਾ ਦਾ ਨਾਮ ਲੈਣਾ ਸ਼ੁਰੂ ਕਰ ਦੇ। ਉੱਠਦਿਆਂ ਸਾਰ ਆਪਣੇ ਘਰ ਨੂੰ ਸਾਫ਼ ਸੁਥਰਾ ਕਰੋ, ਆਪਣੇ ਘਰ ਦਾ ਮੁੱਖ ਦਰਵਾਜ਼ਾ ਸਾਫ਼ ਕਰੋ, ਉੱਥੇ ਪਾਣੀ ਦਾ ਬਾਟਾ ਰੱਖੋ, ਚਿੜੀਆਂ ਪਰਿੰਦੇ ਪੀਣਗੇ ਤੇ ਤੈਨੂੰ ਅਸੀਸਾਂ ਦੇਣਗੇ। ਅਸੀਸਾਂ ਨੇ ਹੀ ਤੇਰੀ ਜ਼ਿੰਦਗੀ ਦੇ ਸਾਰੇ ਦੁੱਖ ਪਰੇਸ਼ਾਨੀਆਂ ਦੂਰ ਕਰ ਦੇਣੇ ਨੇ। ਤੇਰੇ ਘਰ ਵਿੱਚ ਵੀ ਸੁੱਖ ਆਵੇਗਾ। ਹਮੇਸ਼ਾ ਸੱਚ ਬੋਲ, ਧਰਮ ਦੇ ਰਾਹ ਤੇ ਚੱਲ, ਤੇਰੇ ਘਰੋਂ ਮਨੁੱਖਾ ਕਦੇ ਵੀ ਮਾਇਆ ਦੀ ਘਾਟ ਨਹੀਂ ਹੋਵੇਗੀ। ਇਹ ਛੋਟੀਆਂ-ਛੋਟੀਆਂ ਚੀਜ਼ਾਂ, ਛੋਟੇ-ਛੋਟੇ ਕਥਾ ਵਿਚਾਰ ਆਪਾਂ ਜਦੋਂ ਜ਼ਿੰਦਗੀ ਵਿੱਚ ਧਾਰ ਲਵਾਂਗੇ ਤਾਂ ਹਰ ਪਾਸਿਓਂ ਸਾਡੀ ਜ਼ਿੰਦਗੀ ਵਿੱਚ ਸੁੱਖ ਆਉਣਾ ਸ਼ੁਰੂ ਹੋ ਜਾਵੇਗਾ। ਸੋ ਪਿਆਰੀ ਸਾਧ ਸੰਗਤ ਜੀ, ਇਦਾਂ ਦੇ ਦਾਨ ਪੁੰਨ ਹਮੇਸ਼ਾ ਆਪਣੀ ਜ਼ਿੰਦਗੀ ਵਿੱਚ ਕਰਦੇ ਰਹੋ ਤਾਂ ਵੇਖਣਾ ਪਰਮਾਤਮਾ ਜੀ ਦੀ ਕਿਰਪਾ ਹੁੰਦਿਆਂ ਦੇਰ ਨਹੀਂ ਲੱਗੇਗੀ। ਤੇ ਆਪਣੇ ਘਰ ਵਿੱਚ ਹਮੇਸ਼ਾ ਸਾਫ਼ ਸਫਾਈ ਰੱਖੋ, ਜਿਸ ਦੇ ਨਾਲ ਤੁਸੀਂ ਬਿਮਾਰੀਆਂ ਤੋਂ ਵੀ ਬਚ ਜਾਓਗੇ ਤੇ ਤੁਹਾਡੇ ਘਰ ਵਿੱਚ ਖੁਸ਼ੀਆਂ ਤੇ ਬਰਕਤਾਂ ਵੀ ਵਾਸ ਕਰਨਗੀਆਂ। ਤਾਂ ਪਿਆਰੀ ਸਾਧ ਸੰਗਤ ਜੀ, ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਵਧੀਆ ਲੱਗੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦੇਣਾ ਤੇ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖਣਾ ਕਦੇ ਨਾ ਭੁੱਲਣਾ। ਤੇ ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।